ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੁਹਾਡਾ ਦਿਲੋਂ ਧੰਨਵਾਦ, ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। ਚਾਰ ਦਿਨਾਂ 'ਚ ਹੀ ਇੱਕ ਲੱਖ ਤੋਂ ਜ਼ਿਆਦਾ ਵਿਊਜ਼ ਆ ਗਏ ਸੀ ਤੇ ਇਸ ਲਈ ਆਪਾਂ ਹੁਣ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਆ ਤੇ ਕੁਝ ਕੁ ਮਹਾਨ ਹਸਤੀਆਂ ਦੀ ਕਰਦੇ ਆ ਪਹਿਲਾਂ ਤਰ੍ਹਾਂ ਹੀ ਬੇਇੱਜ਼ਤੀ। ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
तो आओ यार शुरू करते हैं।
ਦਿੱਤੀਆਂ ਜੋ ਮੈਨੂੰ ਕੱਚੀ ਉਮਰ ਤੋਂ ਲੈ ਕੇ ਖੂਨ ਵਿੱਚ ਵਹਿੰਦੀਆਂ ਨੇ ਉਹ ਹੱਲਾ ਸ਼ੇਰੀਆਂ। ਪੁੱਤ ਤੇਰਾ ਪਹੁੰਚ ਗਿਆ ਫਰਸ਼ਾਂ ਤੋਂ ਅਰਸ਼ਾਂ ਤੇ, ਸਭ ਬੇਬੇ ਅਰਦਾਸਾਂ ਤੇ।
ਆਹ ਦੇਖ ਲਓ ਮੇਰਾ ਸਾਲਾ ਘਸੇ ਪਾਸਿਆਂ ਵਾਲਾ, ਇਹਨੂੰ ਪਤਾ ਨਹੀਂ ਏਅਰਪੋਰਟ ਤੇ ਵੜਨ ਕਿਹਨੇ ਦੇਤਾ। ਪਤਾ ਨਹੀਂ ਇਹਨੂੰ ਉੱਥੇ ਸਫਾਈ ਕਰਮਚਾਰੀ ਰੱਖ ਲਿਆ ਜਾਂ ਕੋਈ ਬੈਗ ਬੁੱਕ ਚੱਕਣ ਲਈ। ਉਹ ਕਦੇ ਬੈਗ ਨੂੰ ਇੱਧਰ ਘੜੀਸੀ ਜਾਂਦਾ, ਕਦੇ ਇੱਧਰ ਘੜੀਸੀ ਜਾਂਦਾ। ਸਾਲੇ ਨੇ ਨੇਰੀ ਲਿਆ ਰੱਖਿਆ ਰੀਲਾਂ ਬਣਾਉਣ ਵਾਲੀ। ਆਹ ਵੀਡੀਓ ਦੇਖੋ ਇਹਦੀਆਂ।
ਹੱਸ ਕੇ ਨਾ ਕਹਿ ਦੀ ਕਿਤੇ ਦੋ ਨੰਬਰੀ ਨੀ ਮੁੰਡਾ ਪਿੰਡ ਵਿੱਚ। ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ।
ਮਿਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ। ਉਹ ਚੂਸੇ ਅੰਬ ਵਰਗੀ ਸ਼ਕਲ ਹੈ ਤੇ ਨਜ਼ਰ ਲੱਗੂਗੀ ਇਹਨੂੰ। ਉਹ ਇਹ ਤੋਂ ਮਿਰਚਾਂ ਨਾ ਪੀਸੀਆਂ ਮਿਰਚਾਂ ਵਾਰ ਕੇ ਦੀ ਅੱਖਾਂ 'ਚ ਹੀ ਪਾ ਦੋ ਮੇਰੇ ਸਾਲੇ ਦੇ। ਉਹ ਯਾਰ ਬੜਾ ਦੁਖੀ ਕੀਤਾ ਇਹਨੇ। ਸ਼ਿਕਾਰੀ ਕੁੱਤੇ ਵਰਗਾ ਲੱਕ ਇਹਦਾ ਹੈ ਤੇ ਵਾਲ ਕਰ ਲੂਗਾ ਫੈਵੀਕੋਲ ਲਾ ਕੇ ਖੜੇ। ਪੂਰੇ ਪੰਜਾਬ ਦੇ ਸਾਲਿਆਂ ਨੇ ਜਲੂਸ ਕੱਢ ਰੱਖਿਆ।
ਤੇਰੀਆਂ ਹੀ ਤੇਰੀਆਂ ਹੀ ਹਾਏ ਤੇਰੀਆਂ ਹੀ ਉੱਡਦੀਆਂ ਕਾਤੋਂ ਖਬਰਾਂ।
ਦੱਸੂ ਕਦੇ ਕੱਲੀ ਨੂੰ ਬਿਠਾ ਕੇ ਪਤਲੋ।
ਕੰਮ ਕਰ ਦੱਸ ਤੇਰਾ।
ਉਹ ਭਰਾਓ, ਇਹਦਾ ਵੀ ਕਿਤੇ ਕੋਈ ਮੱਥਾ ਮੁੱਥਾ ਟਿਕਾ ਲਿਆਓ, ਕਰਕੇ ਵਿੰਗਾ ਜਾਂ ਲੱਕ ਤੇ ਪਾਸੇ ਕੱਢ ਲੂਗਾ ਬਾਹਰ। ਇਹ ਅੱਡ ਮੁੱਛਾਂ ਦਾੜੀ ਵਾਲੀ ਨਾ ਸਪਨਾ ਚੌਧਰੀ ਬਣਿਆ ਫਿਰਦਾ। ਇੱਕ ਇਹਨਾਂ ਨੂੰ ਦੇਖ ਲਓ। ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਸਾਰੇ ਵਿੰਗੇ ਟੇਢੇ ਇਹ ਸਾਲੇ ਪੰਜਾਬ 'ਚ ਹੀ ਜੰਮਣੇ ਸੀ। ਉਹ ਯਾਰ ਇਹਨਾਂ ਨੇ ਵੀ ਬੜਾ ਦੁਖੀ ਕੀਤਾ। ਭਾਬੀ ਰਣਜੀਤ ਕੌਰ ਨੇ ਆਪਦੇ ਪਾਸੇ ਬਾਹਰ ਕੱਢ ਰੱਖਿਆ ਤੇ ਮੇਰੇ ਸਾਲੇ ਨੇ ਆਪਦੀ ਛਾਤੀ ਬਾਹਰ ਕੱਢ ਰੱਖੀ ਆ। ਉਹ ਯਾਰ ਇਹ ਨਾ ਮੈਨੂੰ ਕਿਸੇ ਪਾਸੋਂ ਬੰਦਾ ਲੱਗਦਾ ਹੀ ਨਹੀਂ। ਉਹ ਭਾਬੀ ਤੂੰ ਆਪ ਹੀ ਦੱਸ ਦੇ ਤੇਰੇ ਘਰ ਵਾਲਾ ਕੀ ਆ?
ਟੁੱਟ ਪੈਣ ਦਰਜੀ ਨੇ ਸਿਉਣ ਮਾਰੀਆਂ ਸੂਟ ਤੇ ਕੱਚੀਆਂ।
ਓਏ ਸ਼ੁਕਰ ਕਰ ਦਰਜੀ ਨੇ ਤੇਰੇ ਸੂਟ ਤੇ ਸਿਉਣਾ ਮਾਰਤੀਆਂ। ਜੇ ਉਹਨੇ ਤੇਰਾ ਸਰੀਰ ਦੇਖਿਆ ਹੁੰਦਾ ਨਾ ਤਾਂ ਉਹਨੇ ਸੇਬੇ ਨਾਲ ਹੀ ਸੂਟ ਸਿਉਣਾ ਸੀ।
ਇਸੇ ਸਟਾਈਲ ਜਿਹਾ ਮਾਰੀ ਜਾਂਦੀ ਖੜੀ ਹੋ ਕੇ, ਆਹ ਖਿੱਚਦੇ, ਆਹ ਫੋਟੋ ਖਿੱਚਦੇ, ਆਹ ਖਿੱਚਦੇ, ਆਹ ਵੀਡੀਓ, ਮੇਰੇ ਤਾਂ ਹੱਥ ਦੁਖਣ ਲੱਗ ਪਏ ਆ।
ਹੁਣ ਮਸੀ ਹਵਾ ਰੁਕੀ ਆ। ਤੈਨੀ ਆ ਨਾ।
ਚੱਲ ਘਰ ਨੂੰ।
ਦੇਖ ਲਓ ਡਾਇਨਾਸੌਰ ਵਰਗਾ ਮੂੰਹ ਆ ਤੇ ਕਿਵੇਂ ਕਿਊਟ ਬਣਦੀ ਆ। ਆਖੇ ਮੱਸੀ ਤਾਂ ਹਵਾ ਰੁਕੀ ਸੀ। ਨਹੀਂ ਹਵਾ ਤੇਰੇ ਹਾਥੀ ਵਰਗੇ ਸਰੀਰ ਨੂੰ ਕਹਿੰਦੀ ਵੀ ਕੀ ਆ? ਬੜੀ ਤੂੰ ਸੈਲਫੀ ਲੈਣ ਲੱਗੀ ਹਿੱਲ ਜਾਨੀ ਆ। ਓਏ ਤੈਨੂੰ ਤਾਂ ਭਾਵੇਂ ਪੰਜ ਜੇਸੀਬੀਆਂ ਨਾਲ ਹਿਲਾਓ ਨਾ, ਤੂੰ ਤਾਂ ਤਾਂ ਨਾ ਹਿੱਲੇ।
ਸੂਟ ਪਟਿਆਲਾ ਤੇ ਪਰਾਂਦਾ ਲਾਲ ਰੰਗ ਦਾ, ਤੇਰਾ ਰੰਗਿਆ ਤਾਂ ਮੋਟੋ ਪਾਣੀ ਵੀ ਨਹੀਂ ਮੰਗਦਾ। ਅੱਧੇ ਵਿਆਹੇ ਅੱਧੇ ਫਿਰਦੇ ਕੁਆਰੇ।
ਅੱਧੇ ਵਿਆਹੇ ਅੱਧੇ ਫਿਰਦੇ ਕੁਆਰੇ।
ਓਏ ਤੇਰੇ ਪਰਾਂਦਾ ਨਹੀਂ, ਤੇਰੇ ਰੱਸਾ ਪਾਉਣ ਵਾਲਾ, ਜਿਹੋ ਜੀ ਤੇਰੀ ਸਿਹਤ ਆ। ਆਖੇ ਕਈ ਵਿਆਹੇ ਤੇ ਕਈ ਫਿਰਦੇ ਕੁਆਰੇ। ਓਏ ਜਿਹੜੇ ਵਿਆਹੇ ਸੀ ਉਹ ਤੂੰ ਪਹਿਲਾਂ ਹੀ ਕੁਆਰੇ ਕਰਤੇ ਆ। ਨਾਲੇ ਰੱਬ ਦਾ ਵਾਸਤਾ ਤੂੰ ਨਾ ਨੱਚਿਆ ਕਰ। ਉਹ ਜਿੰਨੀ ਵੱਡੀ ਤੇਰੀ ਸਿਹਤ ਆ ਨਾ, ਐਵੇਂ ਲੱਗਦਾ ਪਿਆ ਜਿਵੇਂ ਕੋਈ ਚਾਰ ਲੱਤਾਂ ਵਾਲਾ ਪਸ਼ੂ ਖੜਾ ਹੋ ਕੇ ਨੱਚਦਾ ਹੋਵੇ। ਓ ਯਾਰ ਇਹ ਮੇਰਾ ਕਹਿਣਾ ਤਾਂ ਇਹਨੇ ਕਿੱਥੇ ਮੰਨਣਾ। ਓਏ ਚਾਚਾ ਤੂੰ ਹੀ ਕੁਛ ਕਹਿ ਦੇ ਇਹਨੂੰ।
बहुत मनहूस लग रहे हो, मत करो, रहने दो, रहने दो, बहुत बुरे लग रहे हो। तौबा तौबा तौबा, थारा मूड खराब कर दिया।
ਕਿਸੇ ਸਮਝੀ ਨਾ ਜਾਣੀ ਕਿਸੇ ਵਿਚਲੀ ਕਹਾਣੀ, ਗੱਲ ਪਹੁੰਚੀ ਮੂੰਹਾਂ ਥਾਣੀ, ਆਖੇ ਭਾਈਆਂ ਨਾਲ ਰਲ ਕੇ ਖਪਾਤਾ ਮਿਰਜ਼ਾ। ਲੋਕੀ ਲਾਉਂਦੇ ਆ ਬਲੇਮ ਮੁਟਿਆਰ ਤੇ ਕਿ ਸਾਹਿਬਾਂ ਨੇ ਵਢਾਤਾ ਮਿਰਜ਼ਾ।
ਦੇਖ ਲਓ, ਆਖੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਡੋਲ ਡੋਲ ਹੀ ਖਾਂਦੇ ਆ। ਓਏ ਲੋਕੀ ਬਲੇਮ ਨਹੀਂ ਲਾਉਂਦੇ, ਲੋਕੀ ਤੈਨੂੰ ਗਾਲਾਂ ਵੀ ਕੱਢਦੇ ਆ, ਇਹ ਵੀ ਦੱਸ ਗਾਣੇ 'ਚ। ਓ ਯਾਰ ਆਪਦੇ ਜਾਣੇ ਤਾਂ ਇਹ ਸਫਾਈ ਦੇ ਰਹੀ ਆ, ਪਰ ਇਹਨੂੰ ਇਹ ਨਹੀਂ ਪਤਾ ਵੀ ਸਾਰਾ ਗਾਣਾ ਇਹ ਤੇ ਹੀ ਲੱਗਦਾ। ਚਲੋ ਛੱਡੋ ਯਾਰ, ਵਿਚਾਰਾ ਰੱਬ ਦਾ ਜੀਵ ਆ, ਬਖਸ਼ ਦੋ, ਕਿਉਂ ਕੁੱਤੇ ਖਾਣੀ ਕਰਨੀ ਆ। ਆਪਾਂ ਨਾ ਇਸ ਵੀਡੀਓ ਤੁਹਾਨੂੰ ਕਮੈਂਟ ਹੀ ਪੜ੍ਹ ਕੇ ਸੁਣਾ ਦਿੰਨੇ ਆ। ਮੁਟਿਆਰ ਦੇਖ ਲਓ, ਦੋ ਮੱਝਾਂ ਜਿੰਨੀ ਚੌੜੀ, ਤਿੰਨ ਤਿੰਨ ਵਿਆਹ ਕਰਵਾ ਕੇ ਲੋਕਾਂ ਦਾ ਪੈਸਾ ਖਾ ਕੇ ਡਰਾਮੇ ਕਰਦੀ ਆ।
ਮੇਰੀ ਜ਼ਿੰਦਗੀ 'ਚ ਸੋਹਣਿਆ ਵੇ ਤੇਰਾ ਅੱਧੋਂ ਵੱਧ ਹਿੱਸਾ ਪੈ ਗਿਆ, ਨਾ ਤੂੰ ਦਿਲ ਸਾਈਡ ਕੀਤਾ ਸੀਨੇ ਚੋਂ, ਸਿੱਧਾ ਧੜਕਣ ਕੱਢ ਲੈ ਗਿਆ।
ਇੱਕ ਆਹ ਦੇਖ ਲਓ ਮਹਾਨ ਹਸਤੀ ਮਿਸ ਕਾਲੋ। ਓ ਯਾਰ ਮੈਂ ਨਹੀਂ ਇਹਨੂੰ ਕਾਲੋ ਬੋਲਦਾ, ਲੋਕੀ ਬੋਲਦੇ ਆ ਕਮੈਂਟਾਂ 'ਚ। ਉਹ ਮੇਰਾ ਤਾਂ ਤੁਹਾਨੂੰ ਪਤਾ ਹੀ ਆ ਸੁਭਾਅ ਦਾ, ਆਪਾਂ ਤਾਂ ਕਦੇ ਕਿਸੇ ਨੂੰ ਮਾੜਾ ਬੋਲਿਆ ਹੀ ਨਹੀਂ ਅੱਜ ਤੱਕ। ਤੇ ਨਾ ਯਾਰ ਇਹਨੇ ਨਾ ਵੀਡੀਓ ਪਾਈ ਆ, ਇਸ ਤੇ ਲਿਖਿਆ ਇਹਨੇ ਉੱਪਰ ਬਈ ਜਿਹਨੇ ਜ਼ਿੰਦਗੀ ਕੱਟਣੀ ਹੁੰਦੀ ਆ ਨਾ, ਉਹ ਸ਼ਕਲਾਂ ਨਹੀਂ ਦੇਖਦੇ, ਸੁਭਾਅ ਦੇਖਦੇ ਆ। ਤੇ ਆਪਾਂ ਇਸ ਕਾਲੋ ਦਾ ਤੁਹਾਨੂੰ ਸੁਭਾਅ ਵੀ ਦਿਖਾ ਦਿੰਨੇ ਆ, ਆਹ ਵੀਡੀਓ 'ਚ ਦੇਖੋ।
ਸਟੋਰੀ ਨੇ ਪਾਣ ਦਿੱਤੀ, ਭੁੱਖੜਾ ਆ ਪਹਿਲਾਂ ਹੀ ਖਾਣ ਲੱਗ ਗਿਆ। ਦੇਖੋ ਕਿੰਨੇ ਭੁੱਖੜਾ, ਸਟੋਰੀ ਵੀ ਨੀ ਪਾਣ ਦਿੱਤੀ, ਪੀਸ ਵੀ ਕੱਟ ਕਰਕੇ ਮੈਂ ਫੋਨ ਦੇਖੀ ਜਾਂਦੀ ਸੀ। ਲੈ ਭੁੱਖ ਲੱਗੀ ਪਈ ਤੈਨੂੰ, ਬਾਹਲੀ ਭੁੱਖ ਲੱਗਦੀ ਆ। ਮੇਰੀ ਸਟੋਰੀ ਖਰਾਬ ਕਰਤੀ। ਦੇਖ ਲੈ, ਦੇਖ ਲੈ, ਭੁੱਖੜਾ ਨੇ ਕੁਛ ਨਹੀਂ ਛੱਡਿਆ ਮੈਨੂੰ। ਦੇਖੋ ਕਿੰਨੇ ਹਲਕੇ ਹੋਏ ਆ।
ਉਹ ਯਾਰ ਕੁੜੀ ਦਾ ਸੁਭਾਅ ਨਹੀਂ ਮਾੜਾ, ਉਹ ਯਾਰ ਉਹਦੀ ਸਟੋਰੀ ਖਰਾਬ ਕਰਤੀ, ਗੁੱਸਾ ਤਾਂ ਫਿਰ ਆਊਗਾ ਹੀ। ਚਲੋ ਨਾ ਯਾਰ ਆਪਾਂ ਤੁਹਾਨੂੰ ਨਾ ਇਸ ਵੀਡੀਓ ਦੇ ਕਮੈਂਟ ਪੜ੍ਹ ਕੇ ਸੁਣਾਣੇ ਆ। ਮਜ਼ਾਕ ਨਾ ਬਣਾਓ ਯਾਰ, ਗਾਲਾਂ ਕੱਢੋ। ਸ਼ਕਲ ਨਹੀਂ ਚੱਜ ਦੀ, ਬੋਲਣਾ ਤਾਂ ਸਿੱਖ ਲੈ। ਕਾਲੇ ਮੂੰਹ ਵਾਲੀ ਕਿੰਨੀ ਇੱਜ਼ਤ ਨਾਲ ਬੋਲਦੀ ਆ।
ਹੈਲੋ ਫਰੈਂਡ, ਮੈਨੂੰ punjabi ਫਿਲਮਾਂ 'ਚ ਕੋਈ ਵੀ ਮੈਂ ਰੋਲ ਕਰ ਸਕਦੀ ਹਾਂ, ਮਾਂ ਦਾ, ਭੈਣ ਦਾ, ਬਜ਼ੁਰਗ ਦਾ, ਤੇ ਤੁਸੀਂ ਮੈਨੂੰ ਕਿਤੇ punjabi ਫਿਲਮਾਂ 'ਚ ਲੈ ਸਕਦੇ ਹੋ।
ਅੱਛਾ ਆਂਟੀ ਜੀ, ਤੁਸੀਂ ਰੋਲ ਕਰ ਲਓਗੇ? ਚਲੋ ਆਪਾਂ ਫਿਰ ਲੋਕਾਂ ਦੇ ਕਮੈਂਟ ਦੇਖਦੇ ਆ ਕੀ ਕਹਿੰਦੇ ਨੇ ਤੁਹਾਡੇ ਬਾਰੇ। ਆਂਟੀ ਲਾਸ਼ ਦਾ ਰੋਲ ਕਰ ਲਓਗੇ? ਮੇਰੇ ਚਾਚੇ ਦੀ ਘਰਵਾਲੀ ਦਾ ਰੋਲ ਕਰਨਾ, ਕਰ ਲਓਗੇ ਪਲੀਜ਼? ਆਂਟੀ ਕਿਹੜਾ ਰੋਲ, ਕਰੀਮ ਰੋਲ ਜਾਂ ਸਪਰਿੰਗ ਰੋਲ?
ਤੇਰੇ ਦਿਲ ਵਿੱਚ ਪਤਾ ਨਹੀਂ ਕੀ ਚੱਲਦਾ ਮੇਰੇ ਬਾਰੇ, ਮੇਰਾ ਦਿਲ ਤਾਂ ਕੱਟਦਾ ਰਹਿੰਦਾ ਸੋਚ ਕੇ ਤੇਰੇ ਬਾਰੇ।
ਓਏ ਰਾਮੂ ਵਰਗੇ ਪੰਜਾਬ ਚ ਆ ਕੇ ਏਡੀਆਂ ਸੋਹਣੀਆਂ ਕੁੜੀਆਂ ਫਸਾਈ ਬੈਠੇ ਆ। ਓਏ ਸਾਡੇ ਵਰਗੇ ਤਾਂ ਸਾਲੀਆਂ ਭਈਆ ਰਹਿਣੀਆਂ ਵੀ ਨਹੀਂ ਫਸਦੀਆਂ। ਓ ਯਾਰ, ਜ਼ਿੰਦਗੀ ਤਾਂ ਰਾਮੂ ਵਰਗਿਆਂ ਦੀ ਆ, ਅਸੀਂ ਤਾਂ ਬਸ ਇੱਥੇ ਰਾਸ਼ਨ ਮੁਕਾਣ ਹੀ ਆਏ ਆ। ਓ ਯਾਰ, ਮੇਰੀ ਤੁਹਾਡੇ ਅੱਗੇ ਬੇਨਤੀ ਆ, ਜੇ ਕਿਸੇ ਮੇਰੇ ਭੈਣ ਭਰਾ ਨੂੰ ਅੱਖਾਂ ਚਾਹੀਦੀਆਂ ਹੋਣ ਨਾ ਤਾਂ ਦੱਸ ਦਿਓ, ਮੈਂ ਦਾਨ ਕਰਨੀ ਆ।
ਮੇਰੀ ਮਾਂ ਕਹਿੰਦੀ, ਪੁੱਤ ਤੇਰੇ ਬਹੁਤ ਚਰਚੇ ਹੋ ਗਏ ਆ, ਪਰ ਖਿਆਲ ਰੱਖੀ ਤੇਰੇ ਵੈਰੀ ਵੀ ਬਹੁਤ ਨੇ। ਮੈਂ ਕਿਹਾ, ਮਾਂ ਤੂੰ ਟੈਨਸ਼ਨ ਕਿਉਂ ਲੈਨੀ ਆ, ਅੱਜ ਆਵੇ ਜਾਂ ਕੱਲ੍ਹ ਆਵੇ, ਆਣੀ ਤੇ ਮੌਤ ਆ, ਫਿਰ ਟੈਨਸ਼ਨ ਕਾਹਦੀ?
ਓਏ ਤੇਰੀ ਮਾਂ ਨੂੰ ਆਹੀ ਤਾਂ ਟੈਨਸ਼ਨ ਆ, ਤੈਨੂੰ ਮੌਤ ਆਉਂਦੀ ਕਿਉਂ ਨਹੀਂ ਪਈ? ਓ ਯਾਰ, ਇੱਕ ਤਾਂ ਇਹਨੇ ਬੜਾ ਦੁਖੀ ਕੀਤਾ, ਬਹੁਤ ਦੁਖੀ ਆ ਲੋਕ ਇਹ ਤੋਂ। ਓ ਯਾਰ, ਇਹਦੇ ਵੀ ਨਾ ਆਪਾਂ ਤੁਹਾਨੂੰ ਕਮੈਂਟ ਪੜ੍ਹ ਕੇ ਸੁਣਾਣੇ ਆ, ਆਹ ਦੇਖੋ। ਸੱਚ ਸੱਚ ਦੱਸ, ਕਿਹੜੀਆਂ ਗੋਲੀਆਂ ਖਾਨੀ ਆ? ਇਹ ਕੀ ਫਾਲਤੂ ਬਕਵਾਸ, ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ। ਵੈਰੀ ਨੂੰ ਬਹੁਤ ਕਿਤੇ ਲਦੇਨ ਦੀ ਪੋਤੀ ਆ।